ਤੇ ਆਹ ਲਓ ਜੀ, ਆਪਾਂ ਘਰ ਵਿੱਚ ਕਰੇਲੇ ਦਾ ਅਚਾਰ ਤਿਆਰ ਕਰ ਦਿੱਤਾ। ਇਹ ਇੱਕ ਸਾਲ ਤੱਕ ਖਰਾਬ ਨਹੀਂ ਹੁੰਦਾ। ਤੇ ਇਹਦੇ ਵਿੱਚ ਕਿਹੜੇ-ਕਿਹੜੇ ਮਸਾਲੇ ਪਾਏ ਤੇ ਕਿੱਦਾਂ ਤਿਆਰ ਕੀਤਾ, ਅੱਗੇ ਵੀਡੀਓ ਦੇ ਵਿੱਚ ਜਾ ਕੇ ਵੇਖ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਇਹ ਕਰੇਲਿਆਂ ਦਾ ਅਚਾਰ। ਬਹੁਤ ਗੁਣਕਾਰੀ ਹੁੰਦਾ ਵਾ, ਇਹ ਸ਼ੂਗਰ ਵਾਲੇ ਵਾਸਤੇ ਬਹੁਤ ਵਧੀਆ ਹੁੰਦਾ ਵਾ। ਤੇ ਇਹ ਆਪਾਂ ਕਰੇਲਿਆਂ ਦਾ ਅਚਾਰ ਪਾਵਾਂਗੇ, ਇਹ ਸਾਲੋਂ ਸਾਲ ਚੱਲੂਗਾ, ਇਹ ਕਦੇ ਵੀ ਨਹੀਂ ਖਰਾਬ ਹੋਣ ਵਾਲਾ। ਚੰਗੀ ਤਰ੍ਹਾਂ ਵਾਸ਼ ਕਰ ਲਿਆ ਵਾ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਇਸ ਤਰ੍ਹਾਂ ਆਪਾਂ ਲੰਬੇ ਸਲਾਈਸ ਕਰ ਲਾਂਗੇ ਇਹਨਾਂ ਦੇ, ਜਿਹੜੇ ਪੱਕੇ ਬੀਜ ਵਿੱਚੋਂ ਕੱਢ ਦਾਂਗੇ। ਇਸ ਤਰ੍ਹਾਂ ਸਾਰੇ ਆਪਾਂ ਇਹ ਅੱਗੇ ਵੀ ਆਪਾਂ ਅਚਾਰ ਬਣਾਇਆ ਸੀ, ਇਹ ਖਰਾਬ ਨਹੀਂ ਹੁੰਦਾ, ਪਰ ਆਪਾਂ ਪਾਉਂਦੇ ਵੀ ਥੋੜਾ ਥੋੜਾ ਹੀ ਆ, ਭਾਵੇਂ ਜ਼ਿਆਦਾ ਵੀ ਪਾ ਲਓ, ਪਰ ਇਹ ਖਰਾਬ ਨਹੀਂ ਹੁੰਦਾ ਕਦੇ ਵੀ, ਇਹ ਵਧੀਆ ਰਹਿੰਦਾ ਸਾਲ ਤੱਕ। ਇਸ ਤਰ੍ਹਾਂ ਆਪਾਂ ਦੋਨਾਂ ਪਾਸਿਆਂ ਤੋਂ ਕੱਟ ਕੇ ਇਹਨੂੰ ਇਸ ਤਰ੍ਹਾਂ ਆਪਾਂ ਕੱਟ ਲੈਣਾ, ਲੰਬੇ ਸਲਾਈਸ ਇਦਾਂ ਕਰ ਲਾਂਗੇ। ਇਹਦੇ ਵਿੱਚੋਂ ਆਪਾਂ ਬੀਜ ਸਾਰੇ ਕੱਢ ਲਾਂਗੇ, ਪੱਕੇ ਬੀਜ ਆਪਾਂ ਕੱਢ ਲਾਂਗੇ, ਜਿਹੜੇ ਕੱਚੇ ਬੀਜ ਉਹ ਨਹੀਂ ਆਪਾਂ ਕੱਢਣੇ, ਉਹ ਵਿੱਚ ਹੀ ਰਹਿਣ ਦੇਵਾਂਗੇ। ਫਿਰ ਆਪਾਂ ਇਹਨਾਂ ਨੂੰ ਇੱਕ ਘੰਟਾ ਧੁੱਪ ਲਵਾਵਾਂਗੇ। ਤੇ ਕਰੇਲੇ ਆਪਾਂ ਕੱਟ ਕੇ ਵੇਖੋ ਵੱਖਰੇ ਕਰ ਲਏ ਆ ਤੇ ਬੀਜ ਆਪਾਂ ਵੇਖੋ ਲਾਹ ਕੇ ਆ ਵੱਖਰੇ ਕਰ ਲਏ ਆ। ਇਹਨੂੰ ਆਪਾਂ ਹੁਣ ਥਾਲੀ 'ਚ ਪਾ ਲਾਂਗੇ। ਇਸੇ ਤਰ੍ਹਾਂ ਆਪਾਂ ਇੱਥੇ ਰੱਖ ਦਿੰਨੇ ਆ, ਇਹਨੂੰ ਇੱਕ ਘੰਟਾ ਧੁੱਪ ਲੱਗ ਜੂਗੀ, ਫਿਰ ਆਪਾਂ ਦੱਸਾਂਗੇ ਤੁਹਾਨੂੰ ਕਿਹੜੇ ਕਿਹੜੇ ਮਸਾਲੇ ਪਾਉਣੇ ਇਹਦੇ ਵਿੱਚ। ਆ ਲਓ ਜੀ, ਜਿਹੜੇ ਆਪਾਂ ਕਰੇਲੇ ਸੁੱਕਣ ਵਾਸਤੇ ਰੱਖੇ ਇੱਕ ਘੰਟਾ, ਇਹ ਆਪਣੇ ਸੁੱਕ ਚੁੱਕੇ, ਆਪਾਂ ਇੰਨੇ ਕੁ ਸੁਕਾਉਣੇ ਆ। ਤੇ ਇਹਦੇ ਵਿੱਚ ਆਪਾਂ ਜਿਹੜੇ ਮਸਾਲੇ ਪਾਉਣੇ ਆ, ਅੱਜ ਤੁਹਾਨੂੰ ਦੱਸ ਦਈਏ। ਇਹ ਸੁੱਕਾ ਧਨੀਆ, ਇਹ ਆਪਾਂ ਸਿਰਕਾ ਪਾਵਾਂਗੇ। ਇਹ ਸੌਂਫ ਹੈ ਥੋੜੀ ਜੀ, ਦੋ ਚਮਚੇ ਸੌਂਫ ਪਾਵਾਂਗੇ, ਕਾਲੀ ਮਿਰਚ ਤੇ ਕਲੌਂਜੀ ਤੇ ਰਾਈ। ਕੁਝ ਮਸਾਲੇ ਆਪਾਂ ਰੋਸਟ ਕਰਕੇ ਪੀਸਣੇ ਆ ਤੇ ਕੁਝ ਮਸਾਲੇ ਆਪਾਂ ਸਾਬਤ ਪਾਉਣੇ ਆ। ਬਾਕੀ ਹੋਰ ਵੀ ਜਿਹੜੇ ਆਪਾਂ ਮਸਾਲੇ ਪਾਉਣੇ ਉਹ ਨਾਲੋਂ ਨਾਲ ਦੱਸਾਂਗੇ। ਇੰਡਕਸ਼ਨ ਆਪਾਂ ਔਨ ਕਰ ਲਿਆ ਤੇ ਆਪਾਂ ਇਹ ਪੈਨ ਰੱਖ ਲੈਨੇ ਉੱਪਰ, ਵਿੱਚ ਪਾਵਾਂਗੇ ਦੋ ਚਮਚੇ ਸੌਂਫ ਤੇ ਚਮਚਾ ਕੁ ਆਪਾਂ ਕਾਲੀ ਮਿਰਚ ਪਾਵਾਂਗੇ ਤੇ ਜੋ ਦੋ ਚਮਚੇ ਆਪਾਂ ਪਾਵਾਂਗੇ ਸੁੱਕਾ ਧਨੀਆ। ਇਹਨਾਂ ਨੂੰ ਥੋੜਾ ਥੋੜਾ ਆਪਾਂ ਭੁੰਨ ਕੇ ਤੇ ਇਹਨਾਂ ਨੂੰ ਪੀਸ ਲਾਂਗੇ ਕੁੰਡੇ ਵਿੱਚ। ਇਹਦੇ ਵਿੱਚ ਆਪਾਂ ਮੇਥੀ ਦਾਣਾ ਨਹੀਂ ਪਾ ਰਹੇ ਕਿਉਂਕਿ ਕਰੇਲਿਆਂ ਦੇ ਵਿੱਚ ਅੱਗੇ ਕੁੜੱਤਣ ਹੁੰਦੀ ਆ ਤੇ ਉਹ ਮੇਥੀ ਦਾਣਾ ਆਪਾਂ ਨਹੀਂ ਪਾ ਰਹੇ ਵਿੱਚ। ਮਸਾਲੇ ਆਪਣੇ ਭੁੱਜ ਗਏ ਆ, ਇਹਨਾਂ ਨੂੰ ਆਪਾਂ ਲਾਹ ਲਾਂਗੇ, ਕੁੰਡੇ 'ਚ ਪਾ ਲੈਨੇ ਆ।
ਮਸਾਲੇ ਆਪਣੇ ਠੰਡੇ ਹੋ ਗਏ ਆ, ਇਹਨੂੰ ਆਪਾਂ ਰਗੜ ਲੈਨੇ ਆ। ਕਿੰਨੀ ਸੋਹਣੀ ਸਮੈਲ ਆਉਣ ਡਈ ਹੈ ਮਸਾਲਿਆਂ ਦੀ। ਮਸਾਲਾ ਆਪਾਂ ਪੀਸ ਲਿਆ ਜਿੱਦਾਂ ਦਾ ਆਪਾਂ ਨੂੰ ਚਾਹੀਦਾ ਇਦਾਂ ਦਾ, ਥੋੜਾ ਬਹੁਤਾ ਬਰੀਕ ਵੀ ਨਹੀਂ ਆਪਾਂ ਕਰਨਾ। ਤੇ ਆਪਾਂ ਪੈਨ ਰੱਖ ਕੇ ਤੇ ਕਰੇਲਿਆਂ ਨੂੰ ਫਰਾਈ ਕਰ ਲੈਨੇ ਆ। ਤੇਲ ਸਰੋਂ ਦਾ ਆਪਾਂ ਪਾ ਲਾਂਗੇ। ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਾ ਲੈਨੇ ਆ ਇਹ ਕਰੇਲੇ। ਥੋੜੇ ਜਿਹੇ ਭੁੰਨ ਲਾਂਗੇ ਤੇ ਜੇ ਤੁਹਾਡੀ ਮਰਜ਼ੀ ਤੁਸੀਂ ਕੱਚੇ ਵੀ ਪਾ ਸਕਦੇ ਹੋ, ਕਿਉਂਕਿ ਆਪਾਂ ਵਿੱਚ ਸਿਰਕਾ ਤੇ ਪਾਉਣਾ ਹੀ ਆ ਤੇ ਕੱਚੇ ਵੀ ਅਚਾਰ 'ਚ ਚੱਲ ਜਾਂਦੇ ਆ। ਤੇ ਆਪਾਂ ਥੋੜੇ ਥੋੜੇ ਫਰਾਈ ਕਰਨੇ ਆ। ਤੇ ਕਰੇਲੇ ਆਪਣੇ ਫਰਾਈ ਹੋ ਗਏ ਆ, ਇੰਨੇ ਕੁ ਆਪਾਂ ਫਰਾਈ ਕਰਨੇ ਆ। ਤੇ ਵੈਸੇ ਕੱਚੇ ਕੱਚੇ ਹੀ ਵਧੀਆ ਲੱਗਦੇ ਆ, ਕੱਚੇ ਹੀ ਆਪਾਂ ਨੂੰ ਜਿਹੜੇ ਅਚਾਰ ਦੇ ਵਿੱਚ ਪਾਈਏ ਤੇ ਉਹ ਵੀ ਬਹੁਤ ਵਧੀਆ ਵਾ। ਅੱਜ ਆਪਾਂ ਥੋੜੇ ਜਿਹੇ ਫਰਾਈ ਤਾਂ ਕਰ ਰਹੇ ਆ ਕਿ ਬਰਸਾਤੀ ਮੌਸਮ ਆ, ਚੰਗੀ ਤਰ੍ਹਾਂ ਸੁੱਕੇ ਨਹੀਂ। ਤੇ ਜੇ ਪਹਿਲਾਂ ਆਪਾਂ ਬਰਸਾਤ ਤੋਂ ਪਹਿਲਾਂ ਅਚਾਰ ਪਾਈਏ ਤੇ ਆਪਣਾ ਜਿਹੜਾ ਚੰਗੀ ਤਰ੍ਹਾਂ ਕਰੇਲਾ ਸੁੱਕ ਜੇ, ਫਿਰ ਆਪਾਂ ਨੂੰ ਫਰਾਈ ਕਰਨ ਦੀ ਲੋੜ ਨਹੀਂ ਗੀ। ਇਹਨੂੰ ਆਪਾਂ ਬੋਲ 'ਚ ਕੱਢ ਲੈਨੇ ਆ, ਇਹ ਠੰਡੇ ਹੋ ਜਾਣਗੇ। ਕਰੇਲਾ ਖਾਣਾ ਬਹੁਤ ਵਧੀਆ ਪੇਟ ਦੀਆਂ ਬਿਮਾਰੀਆਂ ਵਾਸਤੇ ਤੇ ਦਿਲ ਦੀਆਂ ਬਿਮਾਰੀਆਂ ਵਾਸਤੇ ਤੇ ਸ਼ੂਗਰ ਵਾਸਤੇ ਵੀ ਬਹੁਤ ਵਧੀਆ ਹੈ, ਕਿਉਂਕਿ ਆਪਾਂ ਜਿਹੜਾ ਕਰੇਲਾ ਫਰਾਈ ਕਰਕੇ ਭੁੰਨ ਕੇ ਤੇਲ 'ਚ ਖਾਂਦੇ ਆ, ਉਹ ਥੋੜਾ ਜਿਹਾ ਤਲਿਆ ਹੋ ਜਾਂਦਾ। ਇਹਦੇ ਵਿੱਚ ਆਪਾਂ ਪਾ ਲਾਂਗੇ ਲੂਣ ਸਵਾਦ ਅਨੁਸਾਰ। ਵੈਸੇ ਅਚਾਰ 'ਚ ਲੂਣ ਜ਼ਿਆਦਾ ਹੀ ਪੈਂਦਾ ਵਾ, ਦੋ ਚਮਚੇ ਆਪਾਂ ਲੂਣ ਪਾ ਲਾਂਗੇ। ਹਲਦੀ ਆਪਾਂ ਪਾਵਾਂਗੇ ਕਲਰ ਵਾਸਤੇ, ਵੈਸੇ ਹਲਦੀ ਵੀ ਵਧੀਆ ਹੁੰਦੀ ਸਰੀਰ ਵਾਸਤੇ। ਕਰੇਲਾ ਭਾਵੇਂ ਤੁਸੀਂ ਚਟਣੀ ਬਣਾ ਕੇ ਖਾਇਆ ਕਰੋ, ਕੱਚੇ ਨੂੰ ਭੁੰਨ ਕੇ ਤੇ ਚਟਣੀ ਬਣਾਓ ਤੇ ਉਹ ਵੀ ਬਹੁਤ ਪੇਟ ਦੀਆਂ ਬਿਮਾਰੀਆਂ ਵਾਸਤੇ ਬਹੁਤ ਵਧੀਆ ਵਾ। ਦੋ ਚਮਚੇ ਆਪਾਂ ਰਾਈ ਦੇ ਪਾ ਲੈਂਦੇ ਆ, ਦੋ ਚਮਚੇ ਆਪਾਂ ਕਲੌਂਜੀ ਦੇ ਪਾ ਲਾਂਗੇ। ਇਹ ਜਿਹੜਾ ਆਪਾਂ ਮਸਾਲਾ ਗ੍ਰਾਈਂਡ ਕਰਕੇ ਲਿਆ ਵਾ, ਇਹ ਆਪਾਂ ਸਾਰਾ ਹੀ ਪਾ ਦੇਣਾ। ਹੁਣ ਪਾ ਦਾਂਗੇ ਆਪਾਂ ਇਹ ਸਿਰਕਾ, ਇਹ ਆਪਾਂ ਲਾਲ ਮਿਰਚ ਪਾ ਲਾਂਗੇ। ਇਹਦੇ ਵਿੱਚ ਆਪਣਾ ਰਤਨਜੋਤ ਵੀ ਮਿਕਸ ਕੀਤਾ ਆ। ਅਚਾਰ ਆਪਣਾ ਤਿਆਰ ਹੈ, ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਨੇ ਆ। ਤੇ ਆ ਲਓ ਜੀ, ਆਪਣਾ ਕਰੇਲਿਆਂ ਦਾ ਅਚਾਰ ਬਣ ਕੇ ਤਿਆਰ ਆ। ਇਹ ਕਿੰਨੇ ਕਿੰਨੇ ਬਣਾ ਕੇ ਖਾਦਾ ਏ ਤੇ ਕਿਹਨੂੰ ਕਿਹਨੂੰ ਇਹ ਪਸੰਦ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।